ਜੀਬੀਡੀ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ-ਠਾਕ ਹੋਵੋਗੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਦੀਵਾਲੀ ਦੇ ਤਿਉਹਾਰ ਦੀਆਂ ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ ਉਮੀਦ ਕਰਦੇ ਹਾਂ ਕਿ ਇਹ ਦੀਵਾਲੀ ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਤੇ ਖਿੜੇ ਲੈ ਕੇ ਆਵੇ ਦੀਵਾਲੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰੇਕ ਘਰ ਦੇ ਵਿੱਚ ਵੱਖੋ-ਵੱਖਰੇ ਤਰੀਕੇ ਦੇ ਨਾਲ ਸਜਾਵਟ ਹੁੰਦੀ ਹੈ ਪਰਕਰਾਂ ਨੂੰ ਰੁਸ਼ਨਾਉਣ ਦਾ ਕੰਮ ਕਰਦੇ ਨੇ ਦੀਵੇ ਤੇ ਦੀਵਿਆਂ ਤੋਂ ਬਿਨਾਂ ਦੀਵਾਲੀ ਅਧੂਰੀ ਛਹੀ ਲੱਗਦੀ ਹੈ ਤੋ ਦੀਵੇ ਬਣਾਉਣ ਦੇ ਵਿੱਚ ਮਿਹਨਤ ਕਿੰਨੀ ਲੱਗਦੀ ਹੈ ਦੀਵੇ ਕਿਸ ਤਰੀਕੇ ਦੇ ਨਾਲ ਤਿਆਰ ਕੀਤੇ ਜਾਂਦੇ ਨੇ ਇਸੇ ਸੰਬੰਧ ਵਿੱਚ ਅੱਜ ਬਹੁਤ ਸ਼ੁਕਰੀਆ ਜਲੰਧਰ ਦੇ ਇੱਕ ਅਜਿਹੇ ਪਰਿਵਾਰ ਤੇ ਵਿਦਿਆਚੈ ਜਿੱਥੇ ਪੂਰਾ ਦਾ ਪੂਰਾ ਪਰਿਵਾਰ ਦੀਵੇ ਬਣਾਉਣ ਦਾ ਕੰਮ ਕਰਦਾ ਹੈ ਸੋ ਗੱਲਬਾਤ ਕਰਾਂਗੇ ਸਾਡੇ ਨਾਲ ਕਿਰਨ ਜੀ ਪਰਮੇਸ਼ਵਰੀ ਜੀ ਤੇ ਉਹਨਾਂ ਦੇ ਜਿਹੜੇ ਹਸਬੰਡ ਨੇ ਰਾਜਕੁਮਾਰ ਰਾਜੂ ਜੀ ਮਾਜੂਦ ਹੈ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਹੁਤ-ਬਹੁਤ ਸਵਾਗਤ ਹੈ ਨਮਸਕਾਰ ਜੀ ਇਹ ਜੋ ਦੀਵੇ ਦਾ ਕੰਮ ਹੈ ਨਾ ਇਹ ਬੜੀ ਮਿਹਨਤ ਵਾਲਾ ਕੰਮ ਹੈ इसको हमने करीबन ज्यादा नहीं चालीस पैंतालीस साल से हम ये काम कर रहे हैं इसकी इतनी मेहनत है ना जैसे आप आटा बनाते ना आटा को छान के ऐसे पहले मिट्टी को छानना है फिर उसको घोलना फिर उसको बनाना फिर उसके बना के फिर उसको गिला करके उसको मशीन में से निकाल के फिर उसको तैयार करके फिर इसके दिए बनते हैं और दिए बनाते हैं पहले पहले बना के रखते हैं फिर सुखाते हैं फिर उसको पकाते हैं फिर कहीं उनको हमारी मेहनत जब पक जाते हैं, निकलते हैं। पतने के बाद कितने कितने सही निकलते फिर पता चलता निकलता है उसकी कितनी हमारे मेहनत हमारे पास आई है और अदरवाइज बहुत टूट फूट बहुत होती है इसमें इसकी मेहनत जैसे हमारी मेहनत है उसी हिसाब से हमें इसका वो मिलता नहीं है पैसा फिर भी हमें हमें अपने रोजी रोटी के लिए हम हमारा पुराना काम हमारा जब भी काम है हम हम जाति कुमार जाति के हैं इसी करके हमारा ये जब भी हम ये करते हैं और काम ये मेहनत इसमें इतनी ज्यादा है ना बहुत ज्यादा मेहनत है और करते हैं मेरे, करते है, मेरे साथ मेरे साथ करती है मिलजुल सारा परिवार लगता है फिर एक बंदे का काम ये भी एक जन काम कर लगे पूरा परिवार करता है फिर कभी ये काम चलता है और इस बात तो मौसम के हिसाब से भी बड़ी मुश्किल से हमने तैयार किए जैसे बरसातों का काम मिट्टी नहीं मिली मिट्टी भी बड़ी कॉस्टली मिली है ਕੋਸਟਲੀ ਕੇ ਬਾਰੇ ਜਿਹੜੀ ਮਿੱਟੀ ਮਿਲੀ ਹੈ ਉਸਕੇ ਬਾਰੇ ਹਮਨੇ ਬਣਾਏ ਹੈ ਫਿਰ ਤਿਆਰ ਕਰੇ ਹੈ ਉਸੇ ਹਿਸਾਬ ਤੇ ਮਿਹਨਤ ਬਹੁਤ ਜ਼ਿਆਦਾ ਹੈ ਇਸਕੀ ਇਸੇ ਕਰਕੇ ਕਹਿ ਰਹੇ ਵੀ ਇਸਕੋ ਥੋੜਾ ਦਾ ਮਿਹਨਤ ਕੇ ਹਿਸਾਬ ਸੇ ਹਮਾਰਾ ਪੈਸਾ ਵੀ ਮਿਲਣਾ ਚਾਹੀਏ ਪਰ ਅੱਜ ਕੱਲ ਕੇ ਲੋਕ ਜੈਸੇ ਪਹਿਲਾ ਵਾਸਤੇ ਤੇ ਇਸ ਤਰ੍ਹਾਂ ਹੀ ਮਿਲੇਗਾ ਇਤਨੇ ਐਸੇ ਆ ਕੇ ਹਮਾਰਾ ਤੇ ਪੈਸਾ ਵੀ ਕਰ ਲੇਤੇ ਹੈ ਇਹ ਰੇਟਾਂ ਬੋਲਤੇ ਨਹੀਂ ਨਹੀਂ ਹਮਾਰੀ ਮਿਹਨਤ ਹੈ ਇਤਨਾ ਖਰਚ ਹੋਇਆ ਤੇ ਤੇ ਪਰ ਨਹੀਂ ਉਹ ਕਰਤੇ ਇਸੇ ਕਰਕੇ ਹਮਾਰੀ ਮਿਹਨਤ ਦਾ ਮੁੱਲ ਤਾਂ ਮਿਲਣਾ ਚਾਹੀਏ ਨਾ ਅੱਜ ਕੇ ਟਾਈਮ ਮੇ ਜੋ ਇਸਕਾ ਡਿਮਾਂਡ ਜ਼ਿਆਦਾ ਵੱਧ ਰਹੀ ਹੈ ਦੀ ਰੋਜ਼ ਦਿਨ ਇਸ ਦੀ ਡਿਮਾਂਡ ਜ਼ਿਆਦਾ ਹੋ ਰਹੀ ਹੈ ਵੀ ਇਹ ਮਿੱਟੀ ਕੇ ਜ਼ਿਆਦਾ ਵਿਕ ਰਹਾ ਹੈ ਉਸੇ ਹਿਸਾਬ ਸੇ ਮਾਲ ਇਤਨਾ ਤਿਆਰ ਹੈ ਜਿਦੇ ਮੰਗ ਜ਼ਿਆਦਾ ਰਹੇ ਸੀ ਟਾਈਮ 'ਤੇ ਮਾਰੇ ਕੋਲ ਇਤਨਾ ਮਾਲ ਨਹੀਂ ਜਿੰਨਾ ਲੋਕ ਮੰਗ ਰਹੇ ਹੈ। ਇਸੇ ਕਰਕੇ ਇਸ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਅੱਛਾ 45 ਸਾਲ ਹੋ ਗਏ ਤੁਹਾਨੂੰ ਇਹੀ ਕੰਮ ਕਰਦਿਆਂ ਨੂੰ ਹਨਾ ਤੇ ਇੰਨੇ ਟਾਈਮ ਤੋਂ ਕੰਮ ਕਰ ਰਹੇ ਜਿਵੇਂ ਤੁਸੀਂ ਦੱਸਿਆ ਕਿ ਮਤਲਬ ਪੂਰਾ ਤੁਹਾਨੂੰ ਮੁਨਾਫਾ ਵੀ ਨਹੀਂ ਹੁੰਦਾ ਨਾ ਘਟੇ ਚੀ ਜਾ ਰਹਿਆ। ਕਦੇ ਇਦਾਂ ਨਹੀਂ ਹੋਇਆ ਕਿ ਨਾ 45 ਸਾਲਾਂ ਦੇ ਵਿੱਚ ਸੋਚ ਆਵੇ ਕਿ ਕਾਹੇ ਕੰਮ ਬੰਦ ਕਰ ਦੇਣਾ ਚਾਹੀਦਾ। ਕੰਮ ਤੋਂ ये हमारा ज्यादा दिवाली पे दो तीन महीने तो करना ही करना पड़ता है और पक्का दुकानदारी बनी हुई है ग्राहक बने हुए है उस हिसाब से फिर जल्दी ज़ काम में नहीं छोड़ा जाता मेहनत तो है इसमें जितना मेहनत तो उसका पैसा नहीं मिलता उसके सिवा हम अब और भी तो थोड़ा बहुत काम कर लेते साथ में ऐसे और सामान तो रख लिए बीच में वो बिक जाता है ऐसे हमारा चलो तो गुजारा होता रहता है चलता रहता है ऐसे काम तो पुराना है ना काफी ਬਾਕੀ ਮਿਹਨਤ ਆਇਆ ਅੱਗੇ ਵਾਲੇ ਬੱਚੇ ਤਾਂ ਨਹੀਂ ਕਰਨਗੇ ਹਮੇ ਕਰ ਰਹੇ ਆ ਅੱਗੇ ਵਾਲੇ ਬੱਚੇ ਹੋ ਮਾਰੇ ਬੱਚੇ ਉਹ ਨਹੀਂ ਕਰਨਗੇ ਇਹ ਕੰਮ اچھا ਨਹੀਂ ਕਰਵਾਉਣਾ ਬੱਚਿਆ ਕੋਲ ਕਿਉਂ ਕਰਨਗੇ ਨਹੀਂ کہہ ਰਹੇ ਹੈ ਮਮਾ ਨਹੀਂ ਕਰਨਗੇ ਮੇਲ ਤਾਂ ਬਹੁਤ ਜ਼ਿਆਦਾ ਹੈ ਇਸ ਵਿੱਚ ਇਤਨਾ ਪੈਸਾ ਨਹੀਂ ਬਣਦਾ ਮम्मा ਹਮ ਕੋਈ ਹੋਰ ਕੰਮ ਦੇਖेंगे ਹੋਰ ਬਹੁਤ ਕੰਮ ਹੈ ਵਾਰੀ ਇਹ ਚਲੋ ਠੀਕ ਹੈ ਔਰ 5-10 ਸਾਲ ਲਖੇ ਮਿੱਟੀ ਦਾ ਕੰਮ ਹੋ ਜਾਏਗਾ ਖਤਮ ਬਿਲਕੁਲ ਕਿਉਂਕਿ ਹਲੇ ਵੀ ਮਤਲਬ ਬਹੁਤ ਸਾਰੇ ਘਰਾਂ ਦੇ ਵਿੱਚ ਦੀਵਾਲੀ ਮੌਕੇ ਲਾਈਟਨਿੰਗ ਲਗਾਈ ਜਾਂਦੀ ਹੈ ਲਾਈਟਾਂ ਲਗਾਈ ਜਾਂਦੇ ਦੀਵੇ ਦੀ ਡਿਮਾਂਡ ਅੱਗੇ ਨਾਲੋਂ ਘਟੀ ਹੈ

ਜਿਆਦਾ ਨਹੀਂ ਹੋਏਗਾ। ਸੋ ਬੇਬੇ ਜੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬੇਬੇ ਜੀ ਸੇਤਾ ਕਿਵੇਂ ਨੇ ਤੁਹਾਡੀਆਂ? ਸੇਤਾ ਬਹੁਤ ਸਿਹਤ ਦਾ ਯਾਰ ਬਿਮਾਰ ਜਰ ਲੱਗੇ ਨੰਨੇ ਵਾ ਨਾਲ ਦਿਨ ਨਾਲੇ। ਅੱਛਾ। ਉਹ ਕੋਹ ਕਾ ਲੋਹ ਚੜ੍ਹਦੜਾ ਰਿੰਦਾ ਅੰਦਾ ਵਾਈ ਕਾਈ ਜੰਨੇ ਕੰਮ ਕਰੀ ਜਾਂਦੇ। ਬਹੁਤ ਸਨ ਟਾਈਮ ਤੋਂ ਪਾਸ ਕਰਨਾ ਇਹ ਦੀਵਾਲੀ ਦਾ। ਬਿਲਕੁਲ। ਕਿੰਨੇ ਸਾਲਾਂ ਤੋਂ ਫਿਰ ਲੱਗੇ ਹੋਇਆ ਮਿਹਨਤ ਕਰਨ ਨੇ ਤਾਂ ਮੈਂ ਕਰਦੀ ਆ ਜਿਹਦੇ ਤੋਂ ਮੈਂ ਕਰਕੇ ਆਈ ਲੋ ਉਹਨਾਂ ਦੀ ਕਰਦੀ ਹੋਗੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਵਿਆਹ ਕੈਂ ਮੈਨੂੰ ਨਾ ਤਾਂ ਮੈਨੂੰ ਨਹੀਂ ਪਤਾ ਲੱਗਦਾ 40 40 ਪੰਚ 40 50 ਸਾਲ ਤੋਂ ਹੋ ਗਏ ਉਹਨੇ ਜ਼ਿਆਦਾ ਹੋ ਗਏ ਉਹਨੂੰ ਮੈਂ ਅਨਪੜ੍ਹ ਮੈਨੂੰ ਪਤਾ ਨਹੀਂ ਹੈਗਾ ਉਦੋਂ ਤੋਂ ਇਹ ਕੰਮ ਕਰ ਰਹੇ ਹੋ ਉਹ ਦੇਖੋ ਅੰਕਲ ਜੀ ਕਰਦੇ ਸੀ ਇਹ ਕੰਮ ਹਾਂ ਅੰਕਲ ਦਾ ਕੇ ਉਹਦਾ ਡੈਡੀ ਕਰਦਾ ਸੀਗਾ ਤੇ ਅੰਕਲ ਕਰਨ ਲੱਗੇ ਉਸ ਦੇ ਸਾਥ ਮੈਂ ਉਹ ਤੋਂ ਨੋਬ ਚਲੇ ਗਏ ਬੱਚੇ ਆ ਬੱਚਾ ਹੈ ਮੇਰਾ ਇਹ ਕਰ ਰਿਹਾ ਇਹਦੇ ਨਾਲ ਅਸੀਂ ਲੱਗੇ ਰਹਿਨੇ ਆ ਅੱਛਾ ਵੀ ਬੀਜ ਤੁਸੀਂ ਐਸੇ ਦੇਖਿਆ ਤੁਸੀਂ ਮਿੱਟੀ ਕਿੱਕ ਰੱਖੀ ਕਰਨ ਦੇ ਸੀ ਕਿੰਨੀ ਮਿਹਨਤ ਨਾਲ ਕਿਦਾਂ ਤਿਆਰ ਕਰਦੇ ਦੀ ਮੈਂ ਤਾਂ ਮੈਂ ਪਹਿਲੇ ਉਹਨੂੰ ਸੁਕਾਵਾਂਗੀ ਫਿਰ ਸੁਕਾ ਕੇ ਕਿੰਨੇ ਵਾਰ ਇਹ ਕਰਨ ਜਾਂਦਾ ਕਹਿੰਦੇ ਸੁਕਾਈ ਦੀ ਹੈ ਇਹਦਾ 6-7 ਵਾਰ ਆਤਮਾਰ ਮਾਰ ਕੇ ਆਤਮਾਰ ਮਾਰ ਕੇ ਵਾ ਸੁਕਾਣੀ ਪੈਂਦੀ ਜਦ ਕਣਕ ਸੁਕਾਣੀ ਪੈਂਦੀ ਆ ਅੱਛਾ ਉਹਦਾ ਸੁਕਾਣੀ ਪੈਂਦੀ ਫਿਰ ਉਹਨੂੰ ਟਾਂਗੇ ਫਿਰ ਉਹਨੂੰ ਪਾਈ ਭੀਂ ਕੇ ਫਿਰ ਉਹਨੂੰ ਛਾਲ ਜਦ ਛਾਲ ਨਹੀਂ ਹੁੰਦੀ ਆ ਛਾਲ ਨਹੀਂ ਮੇਦੇ ਛਾਲ ਨਹੀਂ ਫਿਰ ਉਹ ਸਗਤੋੜੀ ਉਹ ਜਾ ਉਹ ਸੁੱਕੀ ਮਿਲੀ ਮਿਲਾ ਕੇ ਫਿਰ ਅੱਤ ਨਾਲ ਜੋ ਦਮ ਮੈਂ ਨੂੰ ਆਪਣੇ ਸਾਬਜੀ ਬਣਾ ਕੇ ਫਿਰ ਕੀ ਨਹੀਂ ਮੈਂ ਲੱਗੀ ਬਹੁਤ ਮਿਹਨਤ ਹੈ ਤਾਉ ਇਹ ਲਾਲਚ ਨਾ ਸੋ ਚ ਮਿਹਨਤ ਇੰਨੀ ਹੁੰਦੀ ਹੈ ਕੋਈ ਜਾਦਾ ਤੇ ਤੁਸੀਂ ਇਹ ਦੀਵੇ ਤਿਆਰ ਕਰਦੇ ਆ ਤੁਹਾਨੂੰ ਮੋਲ ਮਿਲ ਜਾਂਦਾ ਮੋਲ ਤਾਂ ਅੱਜ ਕੱਲ ਕਿੱਥੇ ਮੋਲ ਮਿਲਦਾ ਹੈ ਮੋਲ ਮਿਲਣ ਤਾਂ ਫੇਰ ਤਾਂ ਕਟਾਈ ਤੇ ਕੀੰਦਾ ਆ ਜਿੰਨੀ ਮਿਹਨਤ ਉਹਨੇ ਪਾਣੀ ਨਾ ਉਹ ਤਾਂ ਸੁਣਨਾ ਹੈ ਸਸਤਾ ਭਾਅ ਦੇ ਉਸ ਤਾਂ ਹੱਥ ਹੁੰਦੇ ਆ ਨਹੀਂ ਜਿੰਦਾ ਆ ਆਪਣੇ ਇੰਨੇ ਕੀ ਬਣਾਈ ਨੇ ਘਰ ਦੇ ਤੇ ਬਣਾਈ ਨੇ ਅੱਛਾ ਤੇ ਹੁਣ ਇਹ ਜਦੋਂ ਤੁਸੀਂ ਡੀਵੇ ਬਣਾ ਕੇ ਰੱਖਿਆ ਨਾ ਜੇ ਗਿੱਲੇ ਆ ਕਿੰਨਾ ਟਾਈਮ ਲੱਗ ਜਾਂਦਾ ਇਹਨਾਂ ਨੂੰ ਸੁੱਕਣ ਦੇ ਵਿੱਚ ਫਿਰ ਉੱਤੇ ਪੇਂਟ ਕਰਉਂ ਤੋਪ ਤਾਂ ਹੈਗੀ ਆ ਜਦ ਤੱਕ ਦੋ ਦਿਨ ਤੇ ਇੱਕ ਦਿਨ ਦੇ ਸੁੱਕ ਜਾਂਦੇ ਨਹੀਂ ਤਾਂ ਉਹ ਫਿਰ ਸਾਨੂੰ ਕੱਲਾ ਕੱਲਾ ਕਰਕੇ ਸੁਕਾਉਣਾ ਪੈਂਦਾ ਹੈ ਤੇ ਤਾਂ ਸਾਡਾ ਸਾਰਾ ਟੈਂਪਰ ਲੱਗ ਜਾਂਦਾ ਹੈ ਤਾਂ ਵੀ ਇਹ ਦੇਰੀ ਆ ਜਾਂਦੀ ਹੈ ਜਿਹੜਾ ਗੋਦੀ ਵਾਲਾ ਬੱਚਾ ਉਹ ਥੱਲੇ ਚੜਨਾ ਪੈਂਦਾ ਹੈ ਇਹ ਚੀਜ਼ਾਂ ਚੱਕਣੀਆਂ ਹੁੰਦੀਆਂ ਨਾਲੋਂ ਅੱਛਾ ਹੋਰ ਕਿ ਜਿਹੜੇ ਆਮ ਤੌਰ ਤੇ ਵੇਖਣ ਨੂੰ ਮਿਲਦਾ ਹੈ ਕਿ ਜਿਹੜੇ ਲੋਕ ਹੁੰਦੇ ਨੇ ਉਹ ਜਦੋਂ ਦੀਵੇ ਕਿਸੇ ਕੁੱਕਰੀ ਦੇ ਨੇ ਤਾਂ ਬਹੁਤ ਜ਼ਿਆਦਾ ਨਾ ਬਹਿਸਬਾਜੀ ਕਰਦੇ ਰੇਟ ਘਟਾਉਣ ਵਧਾਉਣ ਨੂੰ ਲੈ ਕੇ ਪਰ ਮਿਹਨਤ ਤੇ ਬਹੁਤ ਛਿਪੀ ਹੋਈ ਰਹਿੰਦੀ ਹੈ ਨਾ ਤਾਂ ਬਹੁਤ ਆ ਮਿਹਨਤ ਕਰਕੇ ਤਾਂ ਦੀਵ ਦੇ ਪੈਸੇ ਨਹੀਂ ਭਰਦੇ ਲੋਕ ਹੁਣ ਆຊੀ ਕਹੀ ਸਾਨੂੰ ਇਹ ਰੇਟ ਦੇ ਦੋ ਸਾਨੂੰ ਕੋਈ ਦਿੰਦਾਂ ਨਹੀਂ ਜੀ ਹੈ ਇਹ ਕਰ ਲਓਗੇ ਹੁਣਾਈ ਕਿਦਾਂ ਵੇਚਦੇ ਕਿੰਨੇ ਦੀਵੇ ਵੇਚਦੇ ਹੁੰਦੇ ਨੇ ਇਹ ਤਾਂ ਰੁਪਏ ਲੈ ਕੇ ਪੈ ਜਾਂਦਾ ਅੱਛਾ ਵੀਰ ਦੇ ਬਾਅਦ ਹਾਂ ਹੁਣ ਰਿਟੇ ਮੜਾ ਵੀਰ ਵਾਰਾ ਕਿਤੇ ਇਹ ਜਿਹੜੇ ਲੋਕੇ ਚੜ ਕੇ ਚਲੇ ਜਾਂਦੇ ਅੱਛਾ ਕਿੰਨੇ ਮਹਿੰਗੇ ਆ ਇੱਕ ਵਾਰ ਦਿੱਲੀ ਤੋਂ ਉਹ ਦਬੇਬੇ ਜੀ ਨਹੀਂ ਮਿਹਨਤ ਇੰਨੇ ਦਿਨਾਂ ਤੋਂ ਕਿੰਨੇ ਮਹੀਨਿਆਂ ਪਹਿਲੀ ਸ਼ੁਰੂ ਹੋ ਜਾਂਦੀ ਮਿਹਨਤ ਤਾਂ ਤਾਂ ਦੁੱਖ ਦਾ ਕਰੀਏ ਕੀ ਹੁਣ ਜਾਵਣ ਤਾਂ ਜਾਵੇ ਜਿਹਨੇ ਲੈਣਾ ਉਹਨੇ ਲੈ ਲੈਣਾ ਇਹ ਨਹੀਂ ਲੈਣਾ ਨਾ ਲੈਣ ਅਸੀਂ ਦਾ ਮਤਲਬ ਛੱਡ ਕੇ ਚੱਲ ਜਾਂਦੇ ਕਾਕ ਤਾਂ ਉਸ ਤੋਂ ਬਾਅਦ ਕਈ ਵਾਰ ਇਦਾਂ ਦਾ ਕਿ ਸਟਾਕ ਬਚਣਾ ਨਾ ਹਣਾ ਫਿਰ ਕਿੱਦਾਂ ਸੰਭਾਲ ਕੇ ਰੱਖਦੇ ਆ ਸਟਾਕ ਹੋ ਰਿਹਾ ਪਰਕੇਸ ਮਾਲ ਦੇ ਵਿੱਚ ਅੱਛਾ ਇਹਦਾ ਨੁਕਸਾਨ ਵੀ ਹੁੰਦਾ ਕੋਈ ਦੀ ਵੀ ਟੁੱਟ ਜਾਂਦੇ ਹੁਣ ਇਹਦਾ ਗਾ ਨੁਕਸਾਨ ਬਹੁਤ ਵੱਡਾ ਨੁਕਸਾਨ ਹੁੰਦਾ ਇਹਦੇ ਦਿਨਾਂ ਦੇ ਵਿੱਚ ਤਾਂ ਮਿੱਟੀ ਵੀ ਮਹਿੰਗੀ ਹੋਈ ਪਈ ਐ ਚੀਕਣੀ ਮਿੱਟੀ ਮਿੱਟੀ ਮਹਿੰਗੀ ਆ ਉਹ ਦੇਖ ਲੰ 6 ਸਾਲ ਤੋਂ ਜੜਦੀ ਬੱਟੀ ਪਈ ਐ ਬੱਚਾ ਦਾ ਕੁਝ ਵੀ ਨਹੀਂ ਆਵੇ ਬਾਲਣ ਹੋਈਦਾ ਮਹਿੰਗਾ ਲੈ ਆਇਆ ਅੱਛਾ ਬਾਲਣ ਨਹੀਂ ਮਿਲਦਾ ਜਲਦੀ ਬਹੁਤ ਮਹਿੰਗਾ ਬਾਲਣ ਮਿਲਦਾ ਹੈ ਬਾਲਣ ਦਾ ਕੀ ਕਰਦੇ ਹੁੰਦੇ ਆ ਦੀਵ ਦੇ ਪਕਾਣੇ ਬੰਦੇ ਜੀ ਦੀਵ ਪਕਦੇ ਹਾਂ ਪਾਤੀਆਂ ਜਿਹੜੀਆਂ ਹੁੰਦੀਆਂ ਉਹ ਲਿਆ ਕੇ ਇਹਨਾਂ ਨੂੰ ਪਕਾਉਣਾ ਪੈਂਦਾ ਹੈ ਅੱਛਾ ਹੋ ਇਹ ਵੀ ਤਾਂ ਬਹੁਤ ਮਹਿੰਗੀ ਆਉਂਦੀਆਂ ਫਿਰ ਬੱਚਾ ਨਹੀਂ ਕੁਝ ਵੀ ਇਹ ਆ ਗੱਡੀ ਨੁੜਤੀ ਆ ਬੱਸ ਜੜਦਾ ਨਹੀਂ ਖਾਣ ਖਾਣ ਕੱਟਾ ਪੂਰੇ ਪੈਂਦੇ ਇਹਦੇ ਤੇ ਕਿ ਤੁਹਾਡੀ ਵਿਆਹ ਨੂੰ ਕਿੰਨੇ ਸਾਲ ਹੋ ਗਏ ਤੁਸੀਂ ਵੀ ਮਤਲਬ ਉਦੋਂ ਦੀ ਕੰਮ ਕਰ ਰਹੇ ਹੋ ਹਾਂ ਜੀ ਹਲੇ 17 ਸਾਲ ਹੋ ਗਏ ਜੀ ਮੇਰੀ ਮੈਰਿਜ ਨੂੰ ਸਾਰਾ ਸਾਲ ਤੋਂ ਹੀ ਨਾਲ ਹੀ ਇਹ ਨਾਲ ਕਰਦੇ ਪਏ ਆ ਪੂਰੇ ਸਾਰਾ ਸਾਲ ਹੋ ਗਏ ਸਾਰਾ ਸਾਲ ਤੋਂ ਹੀ ਸੀਜ਼ਨ ਦਾ ਸੀਜ਼ਨ ਨੂੰ ਸੀਜ਼ਨ ਕੰਮ ਕਰ ਗਰਮੀ ਵਿੱਚ ਅਸੀਂ ਮਟਕੇ ਦਾ ਕੰਮ ਸਾਡਾ ਮਟਕੇ ਦਾ ਕੰਮ ਚੱਲਦਾਗਾ ਇਹ ਵਾਲੇ ਸਾਡੇ ਚੱਲਦਾਗਾ ਚਲਾ ਤੇ ਬਣਾਈਦਾ ਤੇ ਦੁਕਾਨ ਤੇ ਵੇਚਦੇ ਵੀ ਆ ਤੇ ਹੁਣ ਸਿਰ ਵੀ ਦਿੰਨੇ ਆ ਅਸੀਂ ਯਾਨਕੀ ਕੰਮ ਤਾਂ ਕਰੀਦਾ ਹੁਣ ਬਣਾਨੇ ਆ ਪਕਾਣੇ ਨੇ ਢਠੀ ਵੀ ਚੜਾਨੀ ਐ ਦੀ ਢਠੀ ਚ ਕਿੱਲਾ ਵਾਂ ਨਿਕਲਦਾ ਕਿੰਨਾ ਬਾਅਦ ਚ ਪਤਾ ਲੱਗਦਾ ਹੈ ਤਾਂ ਕਿਸਮਤ ਆ ਤੁਹਾਡੀ ਮੇਰੇ ਪੇੜ ਆ ਨਾ ਪੇੜ ਤੋਂ ਕਿੰਨੇ ਖਰਾਬ ਹੋ ਸਰਕੇ ਕਿੰਨੇ ਵਧੀਆ ਨਿਕਲੇ ਆ ਉਹ ਬਾ ਪੇਟੀ ਮਰਜੇ ਨਾਲ ਲੱਗਦਾ ਇਹ ਇਦਾਂ ਹੀ ਐ ਜੇ ਟੁੱਟਣ ਤੋਂ ਬਾਅਦ ਵੀ ਲੱਗਦਾ ਕਿੰਨੀ ਕਰਨ ਤੋਂ ਬਾਅਦ ਵੀ ਕਿੰਨੇ ਟੁੱਟੇ ਨਿਕਲੇ ਕਿੰਨੇ ਸਾਫ ਜਿਹੇ ਟੁੱਟੇ ਨਿਕਲੇ ਤਾਂ ਵੇਸਟ ਐ ਉਹ ਸਾਡਾ ਖਰਚਾ ਵੀ ਲੱਗਦਾਗਾ ਮਿੱਟੀ ਵੀ ਜਾਂਦੀ ਐ ਮਿਹਨਤ ਵੀ ਜਾਂਦੀ ਐ ਨਿਕਲੜਾ ਪੱਥਰੀ ਲੱਗਦੀ ਸਾਰਾ ਵੇਸਟ ਐ ਜਿਹੜਾ ਸਾਫ ਤਾਂ ਨਿਕਲੇ ਉਹਦੀ ਮਿਹਨਤ ਔਰ ਲੋਕੀ ਮੁੱਲ ਨਹੀਂ ਵਰਦੇ ਹੈਗੇ ਇਹਦੇ ਜੇ ਅਸੀਂ 50 ਵੀ ਦਰਜਨ ਵੇਚੀਏ ਨਾ ਫੇਰ ਸਾਨੂੰ ਕਿਤੇ ਇਹਦੇ ਚ ਕੁਝ ਬਚਦਾ ਪਰ ਲੋਕੀ ਲਈ ਲੋਕੀ ਤਾਂ ਕਹਿੰਦੇ 10 ਰੁਪਏ ਦਸ ਤੋਂ 10 ਰੁਪਏ ਦਸ ਦੇ ਕੀ ਕਿਹਾ ਅੰਦਰੋਂ 10 ਰੁਪਏ ਦੇ ਦਿੰਦੇ ਹੋ ਇਹਦੇ ਚ ਤੁਸੀਂ ਦੇਖੋ ਮੇਨ ਪਾਥੀ ਵੀ ਲੱਗੀ ਉਹਦੇ ਵਿੱਚ ਸਾਡੀ ਮੇਨ ਟੂਰੀ ਹੈ ਬਿਜਲੀ ਖਰਚਾ ਵੀ ਹੈ ਮਿੱਟੀ ਵੀ ਲੱਗੀ ਹੈ ਲੋਕੀ ਸੋਚਦੀ ਕੁਝ ਨਹੀਂ ਹੈਗੀ 10 ਰੁਪਏ ਵਿੱਚ ਦਸ ਦੀ ਵੀ ਦੇ ਲੋ ਜੀ ਅੱਛਾ ਲੋਕਾਂ ਬਸੇ ਸਮਝਾਈਦਾ ਵੀ 20 ਰੁਪਏ ਦੇ ਬਾਰਾ ਤੁਹਾਨੂੰ ਦਿੱਤੇ ਪਿਆ ਇਹਦੇ ਵੀ ਤੁਹਾਨੂੰ ਕੁਝ ਨਹੀਂ ਲੱਗਦਾ ਪਿਆ ਇਹ ਤਾਂ ਇੱਕ ਸਾਢੇ ਹਜ਼ਾਰ ਦਿੱਦੀ ਕੰਮ ਹੈ ਅਸੀਂ ਕਰੀ ਜਾ ਰਹੇ ਹਾਂ ਪੁਰਾਣ ਵਾਈ ਜ ਪਰ ਸਾਡੀ ਹੁਣ ਆਪਦੀ ਸੋਚੀ ਹੈ ਜੀ ਸਾਡੀ ਆਪਦੀ ਕਾਸਟ ਵਿੱਚ ਬਹੁਤ ਲੋਕਾਂ ਨੇ ਛੱਡ ਤੇ ਹੈ ਕੰਮ। ਬਹੁਤ ਲੋਕੀ ਕੋਈ ਬਾਹਰ ਚ ਲੈ ਗਏ ਕੋਈ ਕਿੱਡਾ ਕੋਈ ਕੁਝ ਹੋਰ ਬਹੁਤ ਕੰਮ ਨਹੀਂ ਕਰਨ ਦੇ। ਉਹ ਅੱਜ ਵੀ ਜੇ ਅਸੀਂ ਕਰਦੇ ਰਹੀਏ ਤੇ ਪੁਰਾਣੇ ਹੁਣ ਜਿਵੇਂ ਅਸੀਂ ਜਿਹੜੇ 55 ਹਜ਼ਾਰ ਬੈਠੇ ਤੇ 12-13 ਹਜ਼ਾਰ ਗਿਆਏ ਹੋਏ ਅਸਰ ਇਹ ਥੋੜਾ ਬਹੁਤ ਕਰੀਏ ਨਾ ਨਵੇਂ ਨੇ ਕੋਈ ਕਰਦਾ ਹੈਗਾ। ਸਾਡੇ ਤਿੰਨ ਚਾਰ ਘਰ ਹੋਰ ਵੀ ਹੈਗੇ ਤਾਂ ਤੇ ਚਾਚੇ ਦਾ ਆ ਜਾਂਦੇ। ਕੋਈ ਕਰ ਰਿਹਾ ਇਸ ਦੀਵਨਗਰ ਦੇ ਅਸੀਂ ਇੱਕ ਘਰ ਹੈ ਬਕਸ ਕਰਨ ਵਾਲੀ। ਬਾਕੀ ਸਭ ਛੱਡਿਆ। ਸਾਨੂੰ ਵੀ ਕਹਿੰਦੇ ਕਹਿੰਦੇ ਛੱਡੋ ਇਸ ਕੰਮ ਨੂੰ ਕੀ ਰੱਖਿਆ ਇਹਦੇ ਵਿੱਚ। ਮੋਲੇ ਜੀ ਨੇ 11 ਹੋਵਸੇ ਕਿ ਮੋਲੇ ਜੀ ਕੀ ਬਚਣਾ ਜੋ ਇੱਥੇ ਨਹੀਂ ਕੁਝ ਬਚਦਾ ਹੈਗਾ ਸਾਡਾ ਆਪਣੀ ਫੈਮਿਲੀ ਤੁਹਾਨੂੰ ਕਹਿੰਦੀ ਵੀ ਇਸ ਹੜਦੋ ਵਿੱਚ ਕੁਝ ਨਹੀਂ ਹੈਗਾ ਇੰਨੀ ਮਿਹਨਤ ਤੁਸੀਂ ਕਰਦੇ ਹੋ ਪਰ ਤੁਸੀਂ ਸਾਰਿਆਂ ਦੇ ਲੱਗੇ ਰਹਿੰਦੇ ਹੋ ਅੱਛਾ ਪਹਿਲਾਂ ਇੱਥੇ ਪੂਰਾ ਤਾਂ ਪੂਰਾ ਪਿੰਡ ਕਰਦਾ ਸੀਗਾ ਆਹ ਪਹਿਲਾਂ ਅਸੀਂ ਸਾਸੀ 8-10 ਘਰ ਹੈਗੇ ਸਾਰੇ ਬਣਾਉਂਦੇ ਸੀ ਹੁਣ ਸਿਰਫ ਸਾਡੇ ਘਰ ਹੈਗਾ ਬਾਕੀ ਸਭ ਬੰਦ ਕਰਤੇ ਅੱਛਾ ਸਭ ਬਨੇ ਬਣਾਈ ਲੈ ਕੇ ਆਉਂਦੇ ਨੇ ਮਰਿੰਨੇ ਆ ਕੇ ਵੇਚ ਦਿੰਦੇ ਨੇ ਬਸ ਅਸੀਂ ਚਲੋ ਮਾਤਾ ਬੈਠੀ ਤੁਹਾਡੇ ਨਾਲ ਹੈਲਪ ਕਰ ਦਿੰਦੇ ਹਾਂ ਅਸੀਂ ਜਲ ਮਿਲਦੇ ਹੋ ਕੋਈ ਕਰੀ ਜੰਨੇ ਆਂ ਚਲੋ ਇੱਥੇ ਕੁਝ ਬਸ ਜਾਂਦਾ ਮੋਲੇ ਜੀ ਤੇ ਕੁ ਉਹ ਗਿਲਤੀ ਕਰਕੇ ਆਣੇ ਚੋੜ ਦੇ ਰੁਕਤੇ ਨਿਕਲਨੇ ਉਹਦੇ ਵਿੱਚ ਕੁਝ ਨਹੀਂ ਵੱਜਦਾ ਆ। ਜਦੋਂ ਅਸੀਂ ਤਾਂ ਹੁਣ ਲੱਗੇ ਹੋਏ ਆਂ ਆਦੇ ਬਾਕੀ ਦੇਖੋ ਜਦ ਤੱਕ ਮਾਤਾ ਲੈਟੇ ਤੱਕ ਕਰੀ ਜਾਵਾਂਗੇ 2-4 ਸਾਲ ਜਾ। ਅੱਗੇ ਬੱਚੇ ਤਾਂ ਨਹੀਂ ਕਰਨਗੇ ਬੱਚੇ ਕਹਿੰਦੇ ਇਸੇ ਤਾਂ ਨਹੀਂ ਕਰਨਾ ਹੈਗਾ। ਹੋਰ ਅਸੀਂ ਕਰਵਾਉਣਾ ਵੀ ਨਹੀਂ ਬੱਚਿਆਂ ਨੂੰ ਕਿਉਂਕਿ ਇਹਦੇ ਵਿੱਚ ਇੰਨੀ ਹੈ ਨਹੀਂ ਗੋ। ਅੱਗੇ ਬੱਚੇ ਨੇ ਬਹੁਤ ਕੁਝ ਕਰਨਾ ਹੈ ਇਹਦੇ ਵਿੱਚ ਕੁਝ ਨਹੀਂ ਆਣਾ ਹੈਗਾ। ਠੀਕ ਹੈ ਚਲੋ ਮਿਹਨਤ ਹੈਗੀ ਆ ਪਰ ਬੱਚੇ ਅੱਜਕੱਲ ਤੇ ਨਹੀਂ ਕਰਦੇ ਹੈਗੇ। ਰਾਣੀ ਬੀਬੀ ਨੂੰ ਕਹਿੰਗੇ ਸੀ ਜੀ ਮੰਮੀ ਸਾਡੀ ਕਰਦੂ ਨਹੀਂ ਮੈਂ ਨਹੀਂ ਕਰ ਸਕਦੀ ਜਿਹਨੇ ਮੈਂ ਕਰ ਸਕਦੀ ਸਾਡੀ ਆਹ ਸਾਡੇ ਮੇਰੇ ਰੱਖੀ ਨਹੀਂ ਕਰ ਸਕਦੇ ਹੈ ਬਿਲਕੁਲ ਨਹੀਂ ਕਰ ਸਕਣਗੇ ਅੱਗੇ ਵਾਲੇ ਬੱਚੇ ਤਾਂ ਵੈਸੇ ਹੀ ਸੌਲਵ ਬਣੇ ਹੋਏ ਐਸੀ ਲੱਗੇ ਹੋਣ ਅਸੀਂ ਆਹ ਕਰੀਏ ਅਸੀਂ ਉਹ ਕਰੀਏ ਅਸੀਂ ਇਹ ਕਰ ਲਈਏ ਆਹ ਦੇ ਕਰਕੇ ਅਸੀਂ ਬਸ ਲੱਗੇ ਹੋਏ ਆ ਅਸੀਂ ਆਪਣੀ ਮਿਹਨਤ ਕਰੀ ਲਈ ਤੇ ਆਪਦਾ ਕਮਾ ਕੇ ਕਾਈਦਾਗਾ ਦੀਵਾਲੀ ਤੋਂ ਕਿੰਨੇ ਦਿਨ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਤੁਹਾਡੇ ਅਸੀਂ ਦੀਵਾਲੀ ਤੋਂ ਤਕਰੀਬਨ 2.5 ਦਿਨ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ ਆ ਕੰਮ 2.5 ਮਹੀਨੇ ਹਾਂ 2 ਮਹੀਨੇ ਸ਼ੁਰੂ ਹੋ ਜਾਂਦਾ ਤੇ ਤਿੰਨ ਮਹੀਨੇ ਦੀ ਮਿਹਨਤ ਹੁੰਦੀ ਹੈ ਬਟ ਮੁੱਲ ਫੇਰ ਹੀ ਉਹ ਹੋਏ ਨਹੀਂ ਜਾਂਦਾ ਬਸ ਉਹਨਾਂ ਦਾ ਵੀ ਇੱਕ ਬੁਜਾਰਾ ਵਾਸਤੇ ਰੋਟੀ ਬੰਨ ਖਾਈ ਜਾਂਦੇ ਆ ਬਸ ਇਹ ਨਹੀਂ ਵੀ ਇਹਦੇ ਵਿੱਚ ਅਸੀਂ ਕੋਈ ਵਧੀਆ ਅੰਦਰ ਕੋਈ ਕੈਸ਼ ਇਕੱਠਾ ਕਰ ਲਾਂਗੇ ਉਹ ਨਹੀਂ ਹੈਗਾ ਦੇ ਵਿੱਚ ਇਹ ਹੈਗਾ ਸਾਲਾਲ ਚ ਹੈ ਵਾਸਤੇ ਚੱਲਦੀ ਜਾਂਦਾ ਬਸ ਕੋਈ ਨਾਲ ਨਾਲ ਅਸੀਂ ਕੋਈ ਹੋਰ ਆਪਦਾ ਕੰਮ ਕਰੀ ਜਾਂਦੇ ਆ ਉਹ ਇਸ ਕੰਮ ਕਾਫੀ ਰੋਜ਼ ਕਰਕੇ ਚੱਲਦਾ ਰਹਿਣਾ ਕੰਮ ਅੱਛਾ ਇਸ ਤੋਂ ਇਲਾਵਾ ਤੁਸੀਂ ਕੀ ਕੁਝ ਬਣਾਉਂਦੇ ਹੋ ਦੀਵਿਆਂ ਤੋਂ ਇਲਾਵਾ ਦੀਵੇ ਜਿਵੇਂ ਭਟੜੀ ਹੋਗੇ ਮੰਦਰ ਹੋਗੇ ਮਿੱਟੀ ਦੇ ਮੰਦਰ ਹੋਗੇ ਮਹਾਤਰੀ ਹੋਗੇ ਮੰਦਰ ਚੋਕ ਮੁੱਖੀ ਦੀਵਾ ਵੱਡਾ ਦੀਵਾ ਹੋਰ ਫੈਂਸੀ ਹਟਮਾ ਦੇ ਵਿੱਚ ਅਸੀਂ ਤਿਆਰ ਕਰਦੇ ਆ ਉਹਦੇ ਨਾਲ ਵਿੱਚ ਅਸੀਂ ਪਹਿਲਾਂ ਬਣਾ ਕੇ ਉਹਨਾਂ ਤੇ ਕਲਰ ਵਗੈਰਾ ਕਰਕੇ ਵੀ ਵੇਚਦੇ ਆ ਉਹਦੀ ਤੇਲੋ ਥੋੜਾ ਜਿਹਾ ਮੁੱਲ ਮਿਲ ਜਾਂਦਾ ਕਾ ਕਲਰ ਕਰਦੇ ਆ ਪ੍ਰੈਸ਼ਰ ਦੇ ਨਾਲ ਮੂੰਹ ਆ ਬਨ ਕੇ ਆਦਾ ਉਹਦੀ ਬਹੁਤ ਨੀਲਾ ਦਾ ਤੇ ਉਹਦੇ ਸਾਰਾ ਮੂੰਹ ਕੱਠਾ ਹੋ ਜਾਂਦਾ ਕਾ ਕਲਰ ਕਰਦੇ ਕਲਰ ਕਰਕੇ ਵੀ ਚਲੋ ਵਿਕ ਜਾਂਦਾ ਮਾਲ ਉਸ ਤੋਂ ਇਲਾਵਾ ਕਰਦੇ ਹੁੰਦੇ ਕਰਵਾ ਚੋਤੇ ਕਰਕੇ ਵੇਚਦੇ ਆ ਜਿਵੇਂ ਅੱਜ ਹੋਈ ਐਸਪੀ ਦੇ ਬਰਤਨ ਇਹ ਤੇ ਜੱਕਰੀ ਦੇ ਕਦੇ ਬਈ ਨੇ ਵੱਡੇ ਜੱਕਰੀ ਦੇ ਪਈਆਂ ਨੇ ਇਦਾਂ ਦੇ ਵਿਟਮਿਨ ਅਸੀਂ ਮਲਾਈ ਦਿਆਂਗੇ ਤਿਆਰ ਕਰਦੇ ਆਂ ਸੀ ਕੈਰ ਕਰਕੇ ਜਿਵੇਂ ਸੀ ਜਨ ਹੈ ਬਸ ਇਹ ਦੱਦੀ ਪੁਸ਼ਟੀ ਮਤਲਬ ਇਹ ਕੰਮ ਬਿਲਕੁਲ ਦੱਦੀ ਪੁਸ਼ਟੀ ਤੇ ਇਸ ਤੋਂ ਇਲਾਵਾ ਆਕਸੀਜਨ ਚ ਕੀ ਕੋਸ਼ ਕਰਦੇ ਹੋ ਆਕਸੀਜਨ ਦੇ ਅਸੀਂ ਇਹਨਾਂ ਦਾ ਮੋਟਰਸਾਈਕਲ ਦੀ ਰੱਖਿਆ ਕਰੇ ਇਹ ਉੱਥੇ ਕੰਮ ਕਰਦੇ ਨੇ ਮੈਂ ਆਪਦੇ ਜ਼ੁਬਾਨ ਜਿਹੜੀ ਹੈਗੀ ਉਹਦੇ ਵਿੱਚ ਆਪਦੇ ਭੰਡ ਗਿਛਦੇ ਰਹਿੰਦੇ ਆ ਮੇਨ ਸਾ ਦੇ ਹੀ ਕੰਮ ਨੇ ਮੱਟੀ ਮਿੱਟੀ ਦੇ ਵਰਤਲੇ ਦੇ ਸਾਰਾ ਹੋ ਜਾਂਦਾ ਕਿਹਦੇ ਵਰਗ ਨੇ ਹੁਣ ਨਵੇਂ ਨਵੇਂ ਐਡਮਾ ਗਈ ਮਿੱਟੀ ਦੀ ਬੋਤਲ ਆ ਗਈਆਂ ਕੱਪ ਆ ਗਏ ਚੁੱਕਰਾ ਆ ਗਈ ਕੜੰਗੀਆਂ ਆ ਗਈਆਂ ਸਬਜੀ ਰੋਟੀ ਨਾਲ ਸਾਰਾ ਇਹ ਤੇ ਪੂਰੀ ਕਰੋਕਰੀ ਆ ਗਈ ਦੇ ਵਿੱਚ ਮਿੱਟੀ ਵਿੱਚ ਲੋਕੀ ਕਰੋਕਰੀ ਪਸੰਦ ਵੀ ਕਰਦੇ ਨੇ ਹੁਣ ਮਿੱਟੀ ਦੇ ਬਰਤਨ ਵੈਲੋ ਵੀ ਹੈਗੇ ਇੱਦਾਂ ਦੀ ਗੱਲ ਹੈ ਲੋਕੀ ਬਰਤਨ ਨੇ ਜ਼ਿਆਦਾ ਸ਼ੁਰੂ ਕਰਦਾ ਕਿਉਂਕਿ ਅੱਜ ਕੱਲ ਬਿਮਾਰੀਆਂ ਨਹੀਂ ਹੋ ਗਈਆਂ ਡਾਕਟਰ ਖੁਦ ਕਹਿੰਦੇ ਨੇ ਜੀ ਤੁਸੀਂ ਮਿੱਟੀ ਦੇ பானੇ ਚ ਪਾਲ ਕਿਨਾਂਗਾ ਮਿੱਟੀ ਦੇ ਬਰਤਨ ਵਿੱਚ ਖਾਣਾ ਬਣਾ ਕੇ ਖਾਉਣਾ ਤੇ ਲਿਕਦਾ ਵੀ ਬਹੁਤ ਹੈ ਉਹ ਅਸੀਂ ਆਕਸੀਲੀਅਰ ਵਿੱਚ ਸਾਰਾ ਉਹ ਚੱਲਦਾ ਰਹਿੰਦਾ ਬਸ ਉਹਦੇ ਕਰਕੇ ਤੁਹਾਡਾ ਗੁਜ਼ਾਰਾ ਵਧੀਆ ਹੁੰਦਾ ਰਹਿੰਦਾ ਜੀ ਰੋਟੀ ਪਾਣੀ ਦਾ ਹੂੰ ਉਹ ਮੱਕੀ ਦਾ ਬੱਚਾ ਰੋ ਠੀਕ ਐ ਬੱਚੇ ਆਪਣੇ ਪਾਲੀ ਜਾਂਦੇ ਆਂ ਵਧੀਆ ਸਕੂਲਾਂ 'ਚ ਪਾਏ ਹੋਏ ਆਪਦਾ ਵਗੈਰਾ ਕਰੀ ਜਾਂਦੇ ਆਂ ਪਰ ਅਸੀਂ ਕਹਿੰਦੇ ਬੱਚੇ ਸਾਡੇ ਅੱਗੇ ਜਿਹੜੀ ਹੋਰ ਤਰੱਕੀ ਕਰਨਾ ਜਾਂ ਕੋਈ ਨਵਾਂ ਪ੍ਰੋਜੈਕਟ ਬਣਾਵਾਂਗੇ ਕੋਈ ਨਵੀਂ ਮਸ਼ੀਨ ਲਗਾਵਾਂਗੇ ਉਹਦੇ ਵਾਸਤੇ ਵੀ ਕੁਝ ਕਰਨਾ ਮੈਨੂੰ ਕਿ ਅੱਗੇ ਮੇਨਤ ਨਹੀਂ ਸਰਦ ਹੋਣੀ ਐਨੀ ਬੱਚੇ ਨਹੀਂ ਕਰਨਗੇ ਅਸੀਂ ਹੋਰ 8 ਦਾ ਸਾਲ ਕਰਲਾਂਗੇ ਕਿੰਨੇ ਸਾਲ ਕਰਾਂਗੇ ਹੁਣ 40 ਦੀ 40 50 ਦੀ ਪਲਾਸਾ ਸੀ ਹੋਈ ਰਈਆ ਹੋਰ 8 ਦਾ ਸਾਲ ਤੋਂ 60 ਤੋਂ ਉੱਪਰ ਤੱਕ ਹੋਣਾ ਹੀ ਨਹੀਂ ਹੈਗਾ ਅਸੀਂ ਮੇਰਾ ਤੇਰੀ ਤੇ ਪੁਰਾਣੇ ਬਜ਼ੁਰਗੇ ਤੁਹਾਡੇ ਮੰਮੀ ਸਾਡੇ ਜਿਹੜੇ ਕਰੀਅਰ ਨੇ ਸਾਡੇ ਤੋਂ ਤਾਂ ਨਹੀਂ ਹੋਣਾ ਹੈਗਾ ਜੋ ਮੰਮੀ ਅੱਜ ਕਰ ਉਹ ਸਾਡੇ ਮਿਆਂ ਅੱਜ ਵੀ ਨਹੀਂ ਕਰ ਸਕਦੀ ਪੁਰਾਣੇ ਬਜ਼ੁਰਗਾਂ ਨੇ ਪੁਰਾਣੀ ਖਰਾਕਾ ਖਾਦੇ ਤਾਂ ਕੰਮ ਕਰੀ ਜਾਂਦੇ ਨੇ ਅਸੀਂ ਨਹੀਂ ਕਰ ਸਕਾਂਗੇ ਇਹਨਾਂ ਉਹ ਇੰਨੀ ਬਿਮਾਰ ਹੋ ਕੇ ਵੀ ਲੱਗੇ ਹੋਏ ਨੇ ਸਾਡੇ ਵਰਗੇ ਨੂੰ ਤਾਂ ਫਾਰ ਵਿੱਚ ਤਾਂ ਪਹਿਣ ਵੀ ਸਾਡੇ ਤੋਂ ਨਹੀਂ ਹੋਣਾ ਕੰਮ ਹੈਗਾ ਸਾਡੇ ਮੰਮੀ ਹੁਣ ਸਵੇਰੇ ਵੀ ਦਵਾਈ ਲਗਵਾਉਂਦੇ ਨੇ ਸ਼ਾਮੀ ਵੀ ਦਵਾਈ ਲੰਦੇ ਠੀਕ ਰਗਵਾਉਂਦੇ ਫੇਰ ਵੀ ਅਜੇ ਮਿਹਨਤ ਕਰੀ ਜਾਂਦੇ ਨੇ ਬਹੁਤ ਮਿਹਨਤ ਕਰਦੇ ਨੇ ਕੱਲ ਵੀ ਮੈਨਾਂ ਨੇ ਇੰਜੈਕਸ਼ਨ ਵਗੈਰਾ ਲਗਵਾ ਕੇ ਲੈ ਕੇ ਆਏਗੇ ਵੀ ਚਲੋ ਠੀਕ ਹੈ ਇਹਨਾਂ ਨੂੰ ਪਰ ਇਹ ਕਹਿੰਦੇ ਫੇਰ ਵੀ ਇਹਨਾਂ ਨਾਲ ਸਾਰ ਫੇਰ ਸ਼ੁਰੂ ਕਰਤਾ ਉਹਦਾ ਨਾਮ ਸੀ ਜਨਾ ਚਲੋ ਵਿਚਾਰ ਪੈਦੇ ਚਲੋ ਬਣ ਜਾਣਗੇ ਬੱਚਿਆਂ ਨੇ ਚਲੋ ਕੰਮ ਆਉਣਗੇ ਇਹ ਵੀ ਜਿਦਾ ਸਾਡੀ ਪੂਰੀ ਹੈਲਪ ਕਰਦੇ ਨੇ ਮੰਮੀ ਸਾਡੇ ਮੇਰੇ ਹਸਪਤਲ ਵੀ ਚਲੋ ਅਸੀਂ ਇਹ ਸ਼ਾਮੇ ਆ ਕੇ ਅਸੀਂ ਦਿਵੇ ਬਣਾਉਂਦੇ ਆਂ ਦੀ ਨੇ ਆਪਦਾ ਹੋਰ ਕੰਮ ਕਰਦੇ ਆਂ ਇਸ ਕਰਕੇ ਗੁਜ਼ਾਰਾ ਹੋ ਜਾਂਦਾ ਹੈਗਾ ਹਲ ਬਾਤ ਕਰਦੇ ਆਂ ਇਸ ਬੱਚੇ ਦੇ ਨਾਲ ਵੀ ਕੀ ਨਾਮ ਹੈ ਤੁਹਾਡਾ ਮੈਂ ਯਤਿਨ ਕੁਮਾਰੀ ਕੀ ਤੇ ਤੁਹਾਡੇ ਮम्मा ਪਾਪਾ ਇਹ ਤੁਹਾਡੇ ਦਾਦੀ ਜੀ ਇਹ ਕੰਮ ਕਰਦੇ ਤੁਸੀਂ ਕਰੋਗੇ ਅੱਗੇ ਹਾਂ ਜੀ ਕਿਉਂਕਿ ਜੇ ਮੈਂ ਤਾਂ ਜ਼ਿਆਦਾ ਆ ਪਰ ਸ਼ਾਇਦ ਹੀ ਕਰੀਏ ਸੀ ਕਿ ਮੈਂ ਜਿੰਨੀ ਜ਼ਿਆਦਾ ਆ ਲੋਕੀ ਨੇ ਬੱਸ ਇਹ ਤੇ ਦੇ ਵੀ ਨਹੀਂ ਲੋਕੀ ਤੇ ਕਹਿੰਦੇ ਮਿੱਟੀ ਆ ਉਹਨਾਂ ਨੂੰ ਨਹੀਂ ਪਤਾ ਵੀ ਇਹ ਸੋਨਾ ਹੈ ਸਾਡੇ ਲਈ ਤੇ ਸੋਨਾ ਹੈ ਨਾ ਉਹ ਕਹਿੰਦੇ ਮਿੱਟੀ ਆ ਮਿੱਟੀ ਤਾਂ ਕਿਤੇ ਵੀ ਮਿਲ ਜਾਏਗੀ ਜੈਸੇ ਕਿਸੇ ਨੂੰ ਸੁਭਾਗ ਦੇਖ ਲੋ ਕਿੰਨੀ ਮਿਹਨਤ ਲੱਗਦੀ ਆ ਰਾਤ ਨੂੰ 12-12 ਸੋਨੇ ਸਿਰ 6 ਜੋਟੀਆਂ ਨੇ ਕੰਮ ਕਰਦੇ ਆ ਇੰਨੀ ਮਿਹਨਤ ਲੱਗਦੀ ਆ ਲੋਕੀ ਇਹ ਮਿਹਨਤ ਨੂੰ ਸਮਝਦੇ ਹੀ ਨਹੀਂ ਹੈਗੇ ਅੱਛਾ ਮਮਾ ਪਪਾ ਦਾਦੀ ਤੁਹਾਡੇ ਇੰਨੀ ਮਿਹਨਤ ਕਰਦੇ ਆ ਤੁਸੀਂ ਕਦੀ ਕਿਹਾ ਨਹੀਂ ਕਿ ਤੁਸੀਂ ਛੱਡੋ ਕੋਈ ਹੋਰ ਕੰਮ ਦੇਖ ਲੋ ਇੰਨੀ ਮਿਹਨਤ ਆ ਮੁੱਲ ਵੀ ਨਹੀਂ ਮਿਲਦਾ ਪੂਰਾ ਹਾਂਜੀ ਅਸੀਂ ਕਿਹਾ ਤਾਂ ਸੀਗਾ ਪਰ ਗੰਦੇ ਹੁਣ ਜੋ ਤੱਕ ਸੀ ਹੈਗੇ ਆ ਘਰੇ ਵੀ ਬੈਠੇ ਉਹ ਤੇ ਕੀ ਕਰਾਂਗੇ ਅਸੀਂ ਕਰ ਲੈਨੇ ਆ ਵਧੀਆ ਵੀ ਖਾਂਦਾਨੀ ਕੰਮ ਆ ਸਾਡਾ ਇਹ ਤੇ ਫਿਰ ਉਹ ਘਰੇ ਬੈਠੇ ਹੁੰਦੇ ਤੇ ਕਹਿੰਦੇ ਮੈਂ ਇਹ ਕਰਨਾ ਹੈ ਇਹ ਕਰਨਾ ਹੈ ਦਾਦੀ ਨੂੰ ਵੀ ਸਿੱਕਨੀ ਵਾਰੀ ਕਹਿ ਦਈ ਸੀ ਆਪਣੇ ਗਰਲੇ ਨੂੰ ਸੁਣਾ ਕਰੋ ਉਹ ਕਹਿੰਦੇ ਮੰਨਦੇ ਹੀ ਨਹੀਂ ਕਹਿੰਦੇ ਅਸੀਂ ਮੈਂ ਕਰਨਾ ਹੀ ਕਰਨਾ ਹੈ ਮੈਨੂੰ ਵਧੀਆ ਲੱਗਦਾ ਇਹ ਕੰਮ ਸੋ ਬਿਲਕੁਲ ਇਹ ਪਰਿਵਾਰ ਵੇਖ ਸਕਦੇ ਹੋ ਕਿ ਕਿੰਨੀ ਮਿਹਨਤ ਤੇ ਨਾਲ ਇਹ ਦੀਵੇ ਤਿਆਰ ਕਰਦੇ ਨੇ ਪਰ ਅਕਸਰ ਅਸੀਂ ਬਹੁਤ ਵਾਰ ਇਦਾਂ ਹੁੰਦਾ ਕਿ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ ਦੁਕਾਨਦਾਰਾਂ ਦੇ ਨਾਲ ਬਣਾਉਣ ਵਾਲੇ ਲੋਕਾਂ ਦੇ ਨਾਲ ਆਰਗੂਮੈਂਟਸ ਕਰਨੇ ਸ਼ੁਰੂ ਕਰ ਦਿੰਦੇ ਆਂ ਦੇ ਨਾਲ ਬਾਰਗੇਨਿੰਗ ਕਰਦੇ ਆਂ ਸੋ ਜਈਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਜਿਹੜੇ ਛੋਟੇ ਜਿਹੜੇ ਹੁੰਦੇ ਨੇ ਦੁਕਾਨਦਾਰ ਹੁੰਦੇ ਨੇ ਜਾਂ ਫਿਰ ਛੋਟੇ ਜਿਹੜੇ ਮਤਲਬ ਕਿ ਲੋਕ ਹੁੰਦੇ ਨੇ ਬਣਾ ਕੇ ਆਪਣੀਆਂ ਚੀਜ਼ਾਂ ਨੂੰ ਹੱਥੀਂ ਵੇਚਦੇ ਨੇ ਉਹਨਾਂ ਵਾਸਤੇ ਤੁਸੀਂ ਕਦੇ ਵੀ ਉਹਨਾਂ ਦੇ ਨਾਲ ਜੋ ਕਿ ਰੇਟਾਂ ਨੂੰ ਲੈ ਕੇ ਘਟਵਾਦ ਨਾ ਕਰਿਆ ਕਰੋ ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਨਾ ਚੀਜ਼ਾਂ ਨੂੰ ਬਣਾਉਣ ਦੇ ਕਰਕੇ ਸੋਮੀਤ ਕਰਦੇ ਆ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਵੀਡੀਓ ਬਾਰੇ ਤੁਹਾਡੀ ਕੀ ਫੀਡਬੈਕ ਹੈ ਜ਼ਰੂਰ ਤੁਸੀਂ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਲਿਖ ਕੇ ਭੇਜੋ ਜੁੜੇ ਰਹੋ ਜੀਬੀਡੀ ਟੀਵੀ ਦੇ ਨਾਲ ਧੰਨਵਾਦ